NRI ਮਿਲੇ, ਕਹਿੰਦੇ ਕਦੇ ਸੋਚਿਆ ਨਹੀਂ ਸੀ ਕਿ ਭਾਰਤ ਦਾ ਕੋਈ ਸ਼ਹਿਰ ਇੰਨਾ ਸਾਫ਼ ਹੋ ਸਕਦਾ। ਤੁਸੀਂ ਸਾਡਾ Canada, ਅਮਰੀਕਾ, ਤੁਸੀਂ ਸਾਡਾ ਫੇਲ ਕਰਤਾ England. Anandpur Sahib ਦੀਆਂ ਸੜਕਾਂ ਅੱਜ ਚਮਕ ਰਹੀਆਂ। ਸੰਗਤ ਤਾਰੀਫ ਕਰਦੀ ਹੈ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ। ਕਹਿੰਦੇ 99 ਭੁਲਾ ਦਿੱਤਾ। ਨਿਤਿਸ਼ ਕੁਮਾਰ ਜੀ ਨੇ ਬਹੁਤ ਵਧੀਆ ਬੰਦੋਬਸਤ ਕੀਤੇ ਸੀ, ਪਰ ਤੁਸੀਂ ਉਸ ਤੋਂ ਵੀ ਉੱਤੇ ਚਲੇ। ਅਸੀਂ ਇਦਾਂ ਦੇ ਬੰਦੋਬਸਤ ਨਹੀਂ ਦੇਖੇ। ਕਿਤੇ ਕੋਈ ਹਜ਼ਾਰਾਂ ਦੀ, ਲੱਖਾਂ ਦੀ ਸੰਗਤ ਆ ਰਹੀ, ਕਿਤੇ ਕੋਈ ਰੈਪਰ ਨਹੀਂ। ਇਹ ਸਭ ਮੁਮਕਿਨ ਹੋਇਆ ਜੇ ਮਨ 'ਚ ਸ਼ਰਧਾ ਸੀ, ਤੇ ਇੰਨੀ ਸ਼ਰਧਾ ਸਾਡੇ ਮੁੱਖ ਮੰਤਰੀ ਜੀ। ਤੇ ਇੰਨਾ ਹੀ ਨਹੀਂ, Anandpur Sahib ਦੇ ਵਿਕਾਸ ਕਾਰਜਾਂ ਲਈ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਬਹੁਤ ਸ਼ਰਧਾ, ਇੱਥੋਂ ਪਤਾ ਲੱਗਦਾ ਅਸੀਂ ਸਾਰਿਆਂ ਨੂੰ ਬੁਲਾਣਗੇ। 28 ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਸੱਦਾ ਦਿੱਤਾ। ਮਾਨ ਸਾਹਿਬ ਦਾ ਹੁਕਮ ਸੀ ਸਾਰੇ ਕਿਸਾਨ ਯੂਨੀਅਨਾਂ ਦੇ ਪ੍ਰਧਾਨਾਂ ਨੂੰ, ਕਹਿੰਦੇ ਕੋਈ ਮੇਰੇ ਖਿਲਾਫ ਬੋਲਦਾ 24 ਘੰਟੇ ਤਾਂ ਵੀ ਉਹਨੂੰ ਸੱਦਾ ਦੇਣ ਜਾਣਾ। ਗੁਰੂ ਸਾਹਿਬ ਦਾ ਪਰਬ ਹੈ, ਗੁਰੂ ਸਾਹਿਬ ਦੇ ਪਰਬ 'ਚ ਕੋਈ ਰਾਜਨੀਤੀ ਨਹੀਂ। ਜਿੰਨੇ ਰਾਜਨੀਤਿਕ ਦਲ ਹੈ ਉਹਨਾਂ ਦੇ ਪ੍ਰਧਾਨਾਂ ਨੂੰ ਸੱਦਾ ਦਿੱਤਾ ਕਿ ਅਸੀਂ ਗੁਰੂ ਸਾਹਿਬ ਦਾ ਪਰਬ ਮਨਾ ਰਹੇ ਹਾਂ, ਕੋਈ ਨਹੀਂ। ਸੁਖਬੀਰ ਬਾਦਲ ਨੂੰ ਸੱਦਾ ਦਿੱਤਾ, ਸੁਨੀਲ ਜਾਖੜ ਨੂੰ ਸੱਦਾ ਦਿੱਤਾ, ਰਾਜਾ ਵੜਿੰਗ ਨੂੰ ਸੱਦਾ ਦਿੱਤਾ ਕਿ ਗੁਰੂ ਸਾਹਿਬ ਦਾ ਪਰਬ ਹੈ, ਇਹਦੇ 'ਚ ਕੋਈ ਰਾਜਨੀਤੀ ਨਹੀਂ। ਪਰ ਸ਼ਰਧਾ ਸਿਰਫ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਹੈ। ਬੜੇ ਨਿਮਾਣੇ ਹੋ ਕੇ ਪਿਛਲੇ 3 ਦਿਨ ਤੋਂ ਹਰ ਸਮਾਗਮ 'ਚ ਤੇ ਸਾਰੇ ਗੁਰੂ ਘਰਾਂ 'ਚ ਦਰਸ਼ਨ ਕੀਤੇ, ਇਤਿਹਾਸ ਜਾਣੇ ਪੰਜਾਬ ਪ੍ਰਤੀ ਤੇ ਇਸ ਧਰਤੀ ਪ੍ਰਤੀ। Anandpur Sahib ਦੇ ਵਿੱਚ ਸਾਰੀਆਂ ਸੜਕਾਂ ਨਵੀਆਂ ਬਣੀਆਂ, ਸਾਰੇ ਸ਼ਹਿਰ ਨੂੰ ਵਾਈਟ ਪੇਂਟ ਕੀਤਾ ਗਿਆ, ਸਾਰੀਆਂ ਲਾਈਟਾਂ। Anandpur Sahib ਪੰਜਾਬ ਦਾ ਪਹਿਲਾ ਸ਼ਹਿਰ ਬਣ ਰਿਹਾ ਜਿਹਦੇ ਸਾਰੇ ਪਾਸੇ CCTV ਕੈਮਰੇ ਹੋਣਗੇ। Anandpur Sahib 'ਚ ਜਿਹੜਾ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਹਸਪੀਟਲ ਹੈ, ਉਹਦੇ ਵਿੱਚ ਨਵਾਂ trauma centre, CCU, multi level car parking, main road ਤੋਂ ਲੈ ਕੇ ਤਖਤ ਸਾਹਿਬ ਤੱਕ ਹੈਰੀਟੇਜ ਸਟਰੀਟ।